ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਨੂੰ ਲਿਖਿਆ ਹੈ ਰਵਿੰਦਰ ਸਿੰਘ ਸੋਢੀ ਜੀ ਨੇ। ਦੇਬਾ ਕਈ ਸਾਲ ਪਹਿਲਾਂ ਕਨੇਡਾ ਗਿਆ ਸੀ। ਕਨੇਡਾ ਗਿਆ, ਉੱਥੇ ਜਾ ਕੇ ਉਹ ਪੜ੍ਹਾਈ ਕਰਦਾ, ਉਸ ਤੋਂ ਬਾਅਦ ਉਹਨੂੰ ਵਰਕ ਪਰਮਿਟ ਮਿਲ ਜਾਂਦਾ। ਕੰਮ ਕਰਦਾ ਉਹ, ਜਿਹੜੇ ਹੋਟਲ ਦੇ ਵਿੱਚ ਕੰਮ ਕਰਦਾ, ਉਹ ਵੇਖਦਾ ਵੀ ਉਸ ਹੋਟਲ ਦਾ ਜਿਹੜਾ ਮਾਲਕ ਆ, ਉਹਨੂੰ ਪੈਸੇ ਤੋਂ ਪੈਸਾ ਨਹੀਂ ਬਣਾਉਣਾ ਆਉਂਦਾ। ਦੇਬਾ ਉਹਨੂੰ ਆਪਣੇ ਬੌਸ ਨੂੰ ਦੱਸਦਾ ਹਨਾ ਵੀ ਤੁਸੀਂ ਇਸ ਤਰ੍ਹਾਂ ਐਂ ਕਰਿਆ ਕਰੋ, ਐਂ ਕਰਿਆ ਕਰੋ, ਮਤਲਬ ਉਹਨੂੰ ਰਾਇ ਦਿੰਦਾ ਬਿਜ਼ਨਸ ਦੇ ਵਿੱਚ ਵੀ ਬਿਜ਼ਨਸ ਆ ਜਿਹੜਾ ਉਹ ਇਸ ਤਰ੍ਹਾਂ ਚੱਲਦਾ। ਤੇ ਜਿਹੜਾ ਉਹਦਾ ਬੌਸ ਆ, ਉਹ ਦੇਬੇ ਤੋਂ ਪ੍ਰਭਾਵਿਤ ਹੁੰਦਾ ਤੇ ਉਹਨੂੰ ਵਧੀਆ ਪੋਸਟ ਤੇ ਕੰਮ ਦੇ ਦਿੰਦਾ ਗਾ। ਕੰਮ ਤਾਂ ਉਹ ਆਲਰੇਡੀ ਕਰ ਰਿਹਾ ਸੀ, ਉਸ ਤੋਂ ਬਾਅਦ ਉਹ ਉਹਨੂੰ ਵਧੀਆ ਪੋਸਟ ਤੇ ਕੰਮ ਦੇ ਦਿੰਦਾ। ਇੱਕ ਹੋਟਲ ਸੀ ਉਹਦਾ, ਹੋਟਲ ਦੇ ਵਿੱਚ ਕੰਮ ਕਰਦਾ ਸੀ ਉਹ। ਉਹਦਾ ਵਧੀਆ ਟਿਕਾਣਾ ਬਣ ਗਿਆ, ਦੇਬੇ ਨੂੰ ਵੀ ਵਧੀਆ ਸੌਖਾ ਹੋ ਗਿਆ ਕਿਉਂਕਿ ਵਧੀਆ ਕੰਮ ਮਿਲ ਗਿਆ। ਸਟੱਡੀ ਤੋਂ ਬਾਅਦ ਉਹ ਵਰਕ ਪਰਮਿਟ ਤੇ ਸੀ, ਇਸ ਲਈ ਉਹ ਪੂਰੀ ਮਿਹਨਤ ਨਾਲ ਕੰਮ ਕਰਦਾ ਸੀ। ਜਿਹੜਾ ਹੋਟਲ ਦਾ ਮਾਲਕ ਸੀ, ਉਹਦੇ ਤਿੰਨ ਚਾਰ ਕੁੜੀਆਂ ਸੀ ਤੇ ਉਹਦੀ ਵੱਡੀ ਕੁੜੀ ਦਾ ਨਾਂ ਅਮਰਜੀਤ ਸੀ। ਹੋਟਲ ਦਾ ਮਾਲਕ ਦੇਬੇ ਤੋਂ ਪ੍ਰਭਾਵਿਤ ਹੁੰਦਾ ਤੇ ਉਹ ਅਮਰਜੀਤ ਵਾਸਤੇ ਦੇਬੇ ਦਾ ਰਿਸ਼ਤਾ ਜਿਹੜਾ ਮੰਗ ਲੈਂਦਾ। ਦੇਬੇ ਨੂੰ ਵੀ ਕੀ ਚਾਹੀਦਾ ਸੀ, ਕਿਉਂਕਿ ਉਹਨੂੰ ਪੀਆਰ ਕੁੜੀ ਮਿਲਦੀ ਸੀ। ਉਹਨੂੰ ਵੀ ਇਹ ਲੱਗਿਆ ਵੀ ਮੇਰੇ ਲਈ ਵੀ ਵਧੀਆ, ਵੀ ਨਾਲੇ ਚਲੋ ਅਮਰਜੀਤ ਦਾ ਡੈਡੀ ਆ ਬਿਜ਼ਨਸ ਚਲਾਉਂਦਾ, ਵੀ ਮੈਨੂੰ ਇੱਥੇ ਵਧੀਆ ਕੰਮ ਮਿਲਿਆ ਰਹੂ, ਵੀ ਹੌਲੀ ਹੌਲੀ ਮੈਂ ਵੀ ਆਪਣਾ ਬਿਜ਼ਨਸ ਵਧਾ ਲੂੰ। ਚਲੋ ਗੱਲ ਠੀਕ ਆ ਜਾਂਦੀ ਆ, ਅਮਰਜੀਤ ਤੇ ਦੇਬੇ ਦਾ ਵਿਆਹ ਹੋ ਜਾਂਦਾ। ਉਸ ਤੋਂ ਬਾਅਦ ਦੇਬਾ ਪੀਆਰ ਹੋ ਜਾਂਦਾ। ਪੀਆਰ ਹੋਣ ਤੋਂ ਬਾਅਦ ਦੇਬਾ ਅਮਰਜੀਤ ਨੂੰ ਕਹਿੰਦਾ ਵੀ ਚੱਲ ਆਪਾਂ ਇੱਕ ਗੇੜਾ ਇੰਡੀਆ ਦਾ ਲਾ ਆਈਏ। ਦੋਨੋਂ ਜੀ ਬੜੀ ਖੁਸ਼ੀ-ਖੁਸ਼ੀ ਇੰਡੀਆ ਆਉਂਦੇ ਆ। ਇੰਡੀਆ ਆ ਕੇ ਜਦੋਂ ਦੇਬੇ ਦੀ ਮਾਂ ਵੇਖਦੀ ਆ ਹਨਾ ਵੀ ਮੇਰੇ ਪੁੱਤ ਨੂੰਹ ਆਏ ਆ, ਤੇ ਉਹ ਬੜੀ ਖੁਸ਼ ਹੁੰਦੀ ਆ। ਉਹ ਆਪਣੀ ਨੂੰਹ ਨੂੰ ਵੇਖ ਵੇਖ ਜਿਉਂਦੀ ਆ ਵੀ ਬਾਹਰਲੇ ਦੇਸ਼ ਦੀ ਸੋਹਣੀ ਸੁਨੱਖੀ ਗੋਰੀ ਚਿੱਟੀ ਮੇਰੀ ਨੂੰਹ। ਤੇ ਜਿਹੜੀ ਅਮਰਜੀਤ ਆ, ਉਹਦਾ ਸੁਭਾਅ ਵੀ ਬਹੁਤ ਰਲੌਟਾ ਸੀ। ਉਹ ਆਪਣੀ ਸੱਸ ਨੂੰ ਕਦੇ ਕਿਤੇ ਲੈ ਜਾਂਦੀ, ਕਦੇ ਕਿਤੇ ਲੈ ਜਾਂਦੀ, ਇਸ ਤਰ੍ਹਾਂ ਉਹ ਘੁੰਮਦੀਆਂ ਫਿਰਦੀਆਂ ਰਹਿੰਦੀਆਂ। ਇੱਕ ਦਿਨ ਦੇਬਾ ਘਰੇ ਇਕੱਲਾ ਸੀ, ਉਹਦੇ ਘਰ ਵਾਲੀ ਅਮਰਜੀਤ ਆਪਣੀ ਸੱਸ ਨਾਲ ਕਿਤੇ ਬਾਹਰ ਗਈ ਹੋਈ ਸੀ ਸ਼ਾਪਿੰਗ ਕਰਨ। ਜਿਹੜੀ ਕੰਮ ਵਾਲੀ ਕੁੜੀ ਰੱਖੀ ਸੀ ਉਹਨਾਂ ਨੇ ਘਰ ਦੇ ਵਿੱਚ, ਉਹਦਾ ਨਾਂ ਨਿੰਮੋ ਸੀ। ਨਿੰਮੋ ਆ ਜਾਂਦੀ ਆ ਤੇ ਨਿੰਮੋ ਆ ਕੇ ਦੇਬੇ ਨੂੰ ਮਸ਼ਕਰੀ ਕਰਦੀ ਕਹਿੰਦੀ ਆ ਕਿ ਕਿੱਥੇ ਆ ਤੇਰੀ ਗੋਰੀ ਮੇਮ? ਉਹ ਕਹਿੰਦਾ ਵੀ ਤੂੰ ਗੋਰੀ ਮੇਮ ਤੋਂ ਕੀ ਲੈਣਾ, ਤੂੰ ਆਪਣੇ ਕੰਮ ਨਾਲ ਕੰਮ ਰੱਖ। ਨਿੰਮੋ ਦੇਬੇ ਨੂੰ ਹੱਸਦੀ ਹੋਈ ਕਹਿੰਦੀ ਆ, ਜਦੋਂ ਦੀ ਤੇਰੀ ਗੋਰੀ ਮੇਮ ਬਾਹਰੋਂ ਆਈ ਆ ਨਾ, ਸਾਡੀ ਚਾਚੀ ਨੂੰ ਟਿਕਣ ਹੀ ਨਹੀਂ ਦਿੰਦੀ, ਕਦੇ ਕਿਤੇ ਲੈ ਜਾਂਦੀ ਆ, ਕਦੇ ਕਿਤੇ ਲੈ ਜਾਂਦੀ ਆ। ਤਾਂ ਫੇਰ ਉਹਨੂੰ ਦੇਬਾ ਕਹਿੰਦਾ ਵੀ ਤੂੰ ਜਿਹੜਾ ਕੰਮ ਕਰਨ ਆਈ ਆ ਉਹ ਕੰਮ ਕਰ, ਵੀ ਤੂੰ ਕੀ ਲੈਣਾ ਮੇਮ ਤੋਂ ਜਾਂ ਚਾਚੀ ਤੋਂ। ਕਹਿੰਦੀ ਚੱਲ ਫਿਰ ਗੁੱਸਾ ਕਿਉਂ ਕਰਦਾ, ਮਜ਼ਾਕ ਕਰਦੀ ਆ ਮੈਂ। ਮਜ਼ਾਕ ਕਰ ਲਿਆ ਤੇ ਫਿਰ ਕੀ ਹੋ ਗਿਆ, ਸਾਡੇ ਤਾਂ ਗਰੀਬਾਂ ਦੇ ਮਜ਼ਾਕ ਵੀ ਨਹੀਂ ਚੰਗੇ ਲੱਗਦੇ। ਐਂ ਜਦੋਂ ਹੱਸ ਕੇ ਜੇ ਕਹਿੰਦੀ ਆ ਤਾਂ ਦੇਬਾ ਕਹਿੰਦਾ ਚੱਲ ਚੱਲ, ਮਜ਼ਾਕ ਦਾ ਵੀ ਕੋਈ ਟਾਈਮ ਹੁੰਦਾ। ਕਹਿੰਦਾ ਜੇ ਤੂੰ ਗੋਰੀਆਂ ਮੇਮਾਂ ਵੇਖਣੀਆਂ ਤਾਂ ਤੂੰ ਕਨੇਡਾ ਦਾ ਗੇੜਾ ਲਾ ਆ। ਕਹਿੰਦੀ, ਸਾਨੂੰ ਕੌਣ ਲੈ ਕੇ ਜਾਂਦਾ ਕਨੇਡਾ? ਦੇਬਾ ਕਹਿੰਦਾ, ਪਾਸਪੋਰਟ ਬਣਾ ਲਾ, ਅਸੀਂ ਲੈ ਜਾਂਗੇ। ਕਹਿੰਦੀ, ਪਾਸਪੋਰਟ ਉਹ ਕੀ ਸ਼ੈ ਹੁੰਦੀ ਆ? ਉਹ ਕਹਿੰਦਾ, ਪਾਸਪੋਰਟ ਬਣਾਉਣਾ ਪੈਂਦਾ ਕਨੇਡਾ ਜਾਣ ਵਾਸਤੇ, ਉਹ ਬਣਾ ਲਾ, ਫੀਸ ਭਰਨੀ ਪੈਂਦੀ ਆ ਤੇ ਲੈ ਜੂ। ਚੱਲ ਕਹਿੰਦੀ, ਮੈਂ ਤਾਂ ਪਾਸਪੋਰਟ ਬਣਾ ਲੂੰ, ਤੂੰ ਨਾ ਮੁੱਕਰ ਜੀਂ। ਕਹਿੰਦਾ, ਨਹੀਂ ਮੁੱਕਰਦਾ। ਏਦਾਂ ਚਲੋ ਹਾਸਾ ਠੱਠਾ ਚੱਲਦਾ ਤੇ ਜਦੋਂ ਉਹ ਏਦਾਂ ਮਜ਼ਾਕ ਕਰ ਰਹੇ ਹੁੰਦੇ ਆ ਤਾਂ ਇੰਨੇ ਅਮਰਜੀਤ ਤੇ ਉਹਦੀ ਸੱਸ ਘਰੇ ਆ ਜਾਂਦੀਆਂ। ਭਾਵੇਂ ਕਿ ਅਮਰਜੀਤ ਨੂੰ ਦੇਖ ਕੇ ਦੇਬਾ ਚੁੱਪ ਕਰ ਜਾਂਦਾ, ਪਰ ਅਮਰਜੀਤ ਉਹਨਾਂ ਦੇ ਫੇਸ ਇੰਪ੍ਰੈਸ਼ਨ ਤੋਂ ਸਮਝ ਜਾਂਦੀ ਆ ਵੀ ਇਹ ਇੱਕ ਦੂਜੇ ਨਾਲ ਗੱਲਾਂ ਕਰ ਰਹੇ ਸੀ ਤੇ ਮਜ਼ਾਕ ਕਰ ਰਹੇ ਸੀ। ਅਮਰਜੀਤ ਨੂੰ ਬਹੁਤ ਗੁੱਸਾ ਆਉਂਦਾ, ਪਰ ਉਹ ਕੁਛ ਨਹੀਂ ਬੋਲਦੀ। ਉਹ ਦੇਬੇ ਵੱਲ ਟੇਢਾ ਟੇਢਾ ਵੇਖਦੀ ਹੋਈ ਕਮਰੇ 'ਚ ਚਲੀ ਜਾਂਦੀ ਆ। ਦੇਬਾ ਵੀ ਡਰ ਜਾਂਦਾ ਹਨਾ ਵੀ ਕਿਤੇ ਇਹਨੇ ਗੱਲ ਤਾਂ ਨਹੀਂ ਸੁਣ ਲਈ, ਪਰ ਉਹਨੂੰ ਸੁਣਿਆ ਕੁਛ ਨਹੀਂ ਹੁੰਦਾ। ਉਹ ਸਮਝ ਗਈ ਹੁੰਦੀ ਆ ਵੀ ਇਹਦੇ ਨਾਲ ਮਜ਼ਾਕ ਕਰੀ ਜਾਂਦਾ ਸੀ। ਉਸ ਤੋਂ ਬਾਅਦ ਨਿੰਮੋ ਆਪਣਾ ਕੰਮ ਕਰਦੀ ਆ ਤੇ ਚਲੀ ਜਾਂਦੀ ਆ। ਅਗਲੇ ਦਿਨ ਅਮਰਜੀਤ ਨੇ ਇਹ ਸੋਚਿਆ ਵੀ ਜਦੋਂ ਨਿੰਮੋ ਕੰਮ ਤੇ ਆਈ ਵੀ ਦੇਖਾਂ ਦੇਬਾ ਉਹਦੇ ਨਾਲ ਗੱਲ ਕਰਦਾ ਕਿ ਨਹੀਂ ਕਰਦਾ। ਉਹ ਨਾ ਸਿਰ ਬੰਨ੍ਹ ਕੇ ਪੈ ਜਾਂਦੀ ਆ, ਕਹਿ ਦਿੰਦੀ ਆ ਵੀ ਮੈਂ ਤਾਂ ਗੋਲੀ ਲੈ ਕੇ ਸੌਂਨੀ ਆ, ਮੈਨੂੰ ਬੁਲਾਇਓ ਨਾ, ਮੈਨੂੰ ਡਿਸਟਰਬ ਨਾ ਕਰਿਓ। ਉਹ ਅੰਦਰ ਪਈ ਹੁੰਦੀ ਆ, ਦਰਵਾਜ਼ਾ ਬੰਦ ਕਰ ਲੈਂਦੀ ਆ ਆਪਣੇ ਕਮਰੇ ਦਾ। ਨਿੰਮੋ ਜਦੋਂ ਕੰਮ ਤੇ ਆਉਂਦੀ ਆ ਤਾਂ ਦੇਬੇ ਨੂੰ ਵੀ ਐਂ ਲੱਗਦਾ ਵੀ ਮੇਰੇ ਘਰ ਵਾਲੀ ਤਾਂ ਸੁੱਤੀ ਪਈ ਆ, ਤੇ ਉਹ ਆਪਣੀ ਮਾਂ ਨੂੰ ਬਾਹਰ ਭੇਜ ਦਿੰਦਾ ਤੇ ਉਹ ਨਿੰਮੋ ਨਾਲ ਨਾ ਮਜ਼ਾਕ ਕਰਨ ਲੱਗ ਜਾਂਦਾ, ਗੱਲਾਂ ਬਾਤਾਂ ਕਰਦਾ। ਤੇ ਨਿੰਮੋ ਆਪਣੇ ਮਤਲਬ ਉਹ ਬਟੂਏ ਦੇ ਵਿੱਚੋਂ ਦੇਬਾ ਡਾਲਰ ਲੈ ਜਾਂਦਾ ਕੱਢ ਕੇ, ਤੇ ਨਿੰਮੋ ਉੱਪਰ ਚਵਾਰੇ ਦੇ ਵਿੱਚ ਸਫਾਈ ਕਰ ਰਹੀ ਹੁੰਦੀ ਆ। ਦੇਬਾ ਉਹਦੇ ਪਿੱਛੇ ਜਾਂਦਾ ਤੇ ਉਹਨੂੰ ਕਹਿੰਦਾ ਵੀ ਲੈ ਤੈਨੂੰ ਬਾਹਰਲੇ ਦੇਸ਼ ਦੀ ਕਰੰਸੀ ਵਿਖਾਵਾਂ, ਇੱਕ ਨੋਟ ਦਾ ਪੰਜ ਹਜ਼ਾਰ ਬਣਦਾ। ਨਿੰਮੋ ਕਹਿੰਦੀ, ਕਿਉਂ ਝੂਠ ਬੋਲਦਾ, ਪੰਜ ਹਜ਼ਾਰ ਦਾ ਤਾਂ ਕੋਈ ਨੋਟ ਹੀ ਨਹੀਂ ਹੁੰਦਾ। ਉਹਨੂੰ ਕਹਿੰਦਾ, ਆਹ ਦੇਖ, ਆਹ ਕਿੰਨੇ ਡਾਲਰ ਦਾ ਨੋਟ ਆ, ਇੱਧਰਲਾ ਇਹ ਪੰਜ ਹਜ਼ਾਰ ਬਣਦਾ। ਜਦੋਂ ਨਿੰਮੋ ਉਹ ਤੋਂ ਨੋਟ ਫੜਨ ਲੱਗਦੀ ਆ ਤਾਂ ਉਹ ਪਿੱਛੇ ਕਰ ਲੈਂਦਾ ਆਪਣਾ ਹੱਥ ਤੇ ਉਹ ਕਹਿੰਦੀ ਵੀ ਸਾਨੂੰ ਗਰੀਬਾਂ ਨੂੰ ਕੌਣ ਡਾਲਰ ਦਿਖਾਉਂਦਾ ਗਾ, ਦਿਖਾਉਣ ਕੀ ਆਇਆ ਸੀ, ਜਾਂ ਤਾਂ ਦੇ ਹੀ ਦੇ। ਉਹ ਜਿਹੜਾ ਡਾਲਰ ਦਾ ਨੋਟ ਹੁੰਦਾ ਗਾ ਉਹ ਨਿੰਮੋ ਨੂੰ ਦੇ ਦਿੰਦਾ ਤੇ ਨਿੰਮੋ ਆ ਜਿਹੜੀ ਉਹ ਨੋਟ ਫੜ ਕੇ ਲੁਕੋ ਲੈਂਦੀ ਆ। ਉਸ ਤੋਂ ਬਾਅਦ ਜਿਹੜੀ ਅਮਰਜੀਤ ਹੁੰਦੀ ਆ, ਉਹਨੂੰ ਪਤਾ ਹੁੰਦਾ ਵੀ ਨਿੰਮੋ ਆਈ ਆ, ਵੀ ਮੇਰੀ ਸੱਸ ਬਾਹਰ ਗਈ, ਕਿਉਂਕਿ ਉਹ ਮਤਲਬ ਸੁੱਤੀ ਨਹੀਂ ਸੀ। ਉਹਨੇ ਇਹੀ ਗੱਲ ਕਨਫਰਮ ਕਰਨੀ ਸੀ ਵੀ ਵਾਕਈ ਦੇਬਾ ਨਿੰਮੋ ਨਾਲ ਗੱਲ ਕਰਦਾ ਕਿ ਨਹੀਂ ਕਰਦਾ। ਤੇ ਉਹ ਨਾ ਉਹਨੂੰ ਪਤਾ ਤਾਂ ਲੱਗ ਜਾਂਦਾ ਵੀ ਉਹ ਚਵਾਰੇ 'ਚ ਗਏ ਆ, ਪਰ ਉਹ ਕੁਛ ਬੋਲਦੀ ਨਹੀਂ ਤੇ ਉਹ ਨਾ ਆਵਾਜ਼ ਮਾਰਦੀ ਆ ਦੇਬੇ ਨੂੰ। ਦੇਬੇ ਨੂੰ ਕਹਿੰਦੀ ਵੀ ਤੁਸੀਂ ਕਿੱਥੇ ਹੋ, ਮੇਰਾ ਨਾ ਬਹੁਤ ਜ਼ਿਆਦਾ ਸਿਰ ਦਰਦ ਕਰੀ ਜਾਂਦਾ ਤੇ ਜੇ ਤੁਸੀਂ ਮੈਨੂੰ ਘੁੱਟ ਚਾਹ ਦੀ ਬਣਾ ਦਿਓ। ਦੇਬੇ ਨੂੰ ਪਤਾ ਲੱਗ ਜਾਂਦਾ ਵੀ ਅਮਰਜੀਤ ਉੱਠ ਖੜੀ। ਉਹ ਬੋਚਕਦੇ ਨੇ ਪੌੜੀਆਂ ਉਤਰਦਾ ਤੇ ਨਿੰਮੋ ਨੂੰ ਕਹਿੰਦਾ ਵੀ ਤੂੰ ਹਜੇ ਨੀਚੇ ਨਾ ਆਈਂ, ਵੀ ਉਹ ਸ਼ੱਕ ਕਰੂਗੀ। ਤੇ ਅਮਰਜੀਤ ਵੀ ਐਂ ਸ਼ੋਅ ਕਰਦੀ ਆ ਵੀ ਮੈਨੂੰ ਕੁਛ ਨਹੀਂ ਪਤਾ ਲੱਗਿਆ। ਜਦੋਂ ਦੇਬਾ ਆਉਂਦਾ, ਕਹਿੰਦਾ ਮੈਂ ਤਾਂ ਉੱਪਰ ਚਵਾਰੇ 'ਚ ਚਲਿਆ ਗਿਆ ਸੀ, ਤੂੰ ਕਿਹਾ ਸੀ ਨਾ ਵੀ ਮੈਨੂੰ ਡਿਸਟਰਬ ਨਾ ਕਰਿਓ, ਮੈਂ ਆਖਿਆ ਵੀ ਚੱਲ ਤੇਰੀ ਸਿਹਤ ਖਰਾਬ ਆ ਗਈ, ਵੀ ਤੂੰ ਰੈਸਟ ਕਰ ਲੈ।
ਤੇ ਅਮਰਜੀਤ ਆ ਜਿਹੜੀ ਉਹ ਐਂ ਸ਼ੋਅ ਕਰਦੀ ਆ ਵੀ ਮੈਨੂੰ ਕੁਛ ਵੀ ਨਹੀਂ ਪਤਾ ਲੱਗਿਆ, ਪਤਾ ਉਹਨੂੰ ਸਾਰਾ ਕੁਝ ਸੀ। ਤਾਂ ਦੇਬਾ ਵੀ ਚੱਲ ਸ਼ੁਕਰ ਮਨਾਉਂਦਾ, ਉਹ ਵੇਖਦਾ ਉਹਦੇ ਚਿਹਰੇ ਵੱਲ, ਉਹ ਨਾਰਮਲ ਦਿਸ ਰਹੀ ਹੁੰਦੀ ਆ। ਰਸੋਈ 'ਚ ਜਾਂਦਾ ਤੇ ਰਸੋਈ 'ਚ ਜਾ ਕੇ ਅਰਦਾਸ ਕਰਦਾ ਵੀ ਹੇ ਪ੍ਰਮਾਤਮਾ, ਅੱਜ ਤਾਂ ਤੂੰ ਬਚਾ ਲਿਆ, ਵੀ ਅੱਜ ਤੋਂ ਬਾਅਦ ਮੈਂ ਨਹੀਂ ਨਿੰਮੋ ਨੂੰ ਬੁਲਾਉਂਦਾ, ਵੀ ਹੋਰ ਪੰਗਾ ਪੈ ਗਿਆ ਸੀ, ਮੇਰਾ ਤਾਂ ਹੱਸਦਾ ਵਸਦਾ ਘਰ ਉੱਜੜ ਗਿਆ ਸੀ। ਇਸ ਤਰ੍ਹਾਂ ਸੋਚਦੇ ਸੋਚਦੇ ਚਲੋ ਚਾਹ ਬਣਾ ਕੇ ਲੈ ਆਉਂਦਾ ਤੇ ਅਮਰਜੀਤ ਨੂੰ ਚਾਹ ਪਿਲਾ ਦਿੰਦਾ। ਤੇ ਅਮਰਜੀਤ ਆ ਜਿਹੜੀ ਉਹ ਆਪਣੀ ਸੱਸ ਆਈ ਤੋਂ ਕਹਿੰਦੀ ਆ ਕਿ ਮੰਮੀ, ਮੇਰਾ ਦਿਲ ਕਰਦਾ ਵੀ ਆਪਾਂ ਦਿੱਲੀ ਰਕਾਬ ਗੰਜ ਜਿਹੜਾ ਗੁਰਦੁਆਰਾ ਉੱਥੇ ਜਾ ਕੇ ਆਈਏ। ਤਾਂ ਉਹਦੀ ਸੱਸ ਕਹਿੰਦੀ ਵੀ ਦੇਖ ਪੁੱਤ, ਮੈਂ ਤੇਰੇ ਨਾਲ ਬਹੁਤ ਥਾਈਂ ਘੁੰਮ ਫਿਰ ਆਈ, ਵੀ ਮੈਂ ਰੋਜ਼ ਕਿੱਥੇ ਜਾਂਦੀ ਫਿਰੂੰ, ਤੂੰ ਐਂ ਕਰ ਅਮਰਜੀਤ ਨੂੰ ਲੈ ਜਾ, ਜਿੱਥੇ ਜਿੱਥੇ ਤੇਰਾ ਜੀ ਕਰਦਾ ਨਾ ਉੱਥੇ ਉੱਥੇ ਲੈ ਜਾ, ਘੁੰਮਿਆ। ਉਹ ਕਹਿੰਦੀ ਵੀ ਮੈਂ ਦਿੱਲੀ ਤੋਂ ਕੁਝ ਸਮਾਨ ਵੀ ਖਰੀਦ ਕੇ ਲਿਆਉਣਾ, ਵੀ ਮੈਂ ਦਿੱਲੀ ਬਾਰੇ ਸੁਣਿਆਗਾ। ਤੇ ਉਹ ਅਮਰਜੀਤ ਨੂੰ ਕਹਿ ਦਿੰਦੀ ਆ ਸ਼ਾਮ ਨੂੰ ਵੀ ਪੁੱਤ, ਮੇਰੇ ਤੋਂ ਤਾਂ ਨਹੀਂ ਜਾਈਦਾ ਰੋਜ਼-ਰੋਜ਼, ਤੁਸੀਂ ਦੋਨੇ ਜੀ ਚਲੇ ਜਾਇਓ। ਤੇ ਅਮਰਜੀਤ ਕਹਿੰਦੀ ਵੀ ਦੇਬੇ ਨੂੰ ਵੀ ਮੈਂ ਸਮਾਨ ਪੈਕ ਕਰ ਲਾਂ। ਉਹ ਕਹਿੰਦਾ ਵੀ ਸਮਾਨ ਪੈਕ ਕਰ ਲਾ, ਵੀ ਆਪਾਂ ਕੱਲ੍ਹ ਨੂੰ ਚੱਲਾਂਗੇ ਸੁਬਾਹ। ਅਗਲੇ ਦਿਨ ਉਹ ਪਿੰਡ ਚੋਂ ਹੀ ਜੰਟੇ ਨਾਮ ਬੰਦੇ ਦੀ ਟੈਕਸੀ ਕਰਾ ਲੈਂਦਾ ਤੇ ਦੋਨੋਂ ਜੀ ਗੱਡੀ 'ਚ ਬੈਠ ਕੇ ਦਿੱਲੀ ਨੂੰ ਚੱਲ ਪੈਂਦੇ ਆ। ਦਿੱਲੀ ਜਾ ਕੇ ਹੋਟਲ ਬੁੱਕ ਕਰਦੇ ਆ। ਦੇਬਾ ਜਿਹੜਾ ਉਹ ਸਮਾਨ ਲੈ ਕੇ ਹੋਟਲ 'ਚ ਚਲਿਆ ਜਾਂਦਾ ਤੇ ਅਮਰਜੀਤ ਕਹਿੰਦੀ ਵੀ ਮੈਂ ਆਪਣਾ ਟੈਚੀ ਕੱਢ ਕੇ ਲਿਆਉਣੀ ਆ। ਉਹ ਕਹਿੰਦਾ ਵੀ ਪਹਿਲਾਂ ਆਪਾਂ ਰੈਸਟ ਕਰ ਲਈਏ, ਵੀ ਟੈਚੀ ਤਾਂ ਆਪਾਂ ਨੂੰ ਰਾਤ ਨੂੰ ਚਾਹੀਦਾ ਹਨਾ ਕੱਪੜਿਆਂ ਵਾਸਤੇ, ਵੀ ਹੁਣ ਨਾ ਕੱਢ ਤੂੰ ਫੇਰ ਕੱਢੀ। ਕਹਿੰਦੀ ਨਹੀਂ ਨਹੀਂ, ਤੁਸੀਂ ਆ ਜਾਓ, ਚਾਬੀ ਲਓ ਕਮਰੇ ਦੀ ਤੇ ਜਾ ਕੇ ਕਮਰਾ ਖੋਲੋ, ਮੈਂ ਆਉਣੀ ਆ। ਚਲੋ ਦੇਬਾ ਤਾਂ ਚਲਿਆ ਜਾਂਦਾ। ਦੇਬਾ ਕਮਰੇ 'ਚ ਜਾ ਕੇ ਲੋਕ ਖੋਲਦਾ ਤੇ ਅੰਦਰ ਜਾ ਕੇ ਬੈੱਡ ਤੇ ਲੇਟ ਜਾਂਦਾ। ਫਿਰ ਜਿਹੜੀ ਅਮਰਜੀਤ ਹੁੰਦੀ ਆ ਉਹ ਜੰਟੇ ਨੂੰ ਕਹਿੰਦੀ ਆ ਕਿ ਤੂੰ ਗੱਡੀ ਪਾਰਕਿੰਗ ਚ ਲਾ ਦੇ, ਵੀ ਮੈਂ ਆਪੇ ਕੱਢ ਲੂੰ ਉੱਥੋਂ ਬੈਗ। ਉਹ ਕਹਿੰਦਾ ਵੀ ਮੇਮ ਸਾਹਿਬ ਮੈਂ ਕੱਢ ਦਿੰਨਾ। ਕਹਿੰਦੀ ਨਹੀਂ ਨਹੀਂ, ਲੋੜ ਨੀ ਗੀ, ਮੈਂ ਆਪੇ ਕੱਢ ਲੂੰ। ਤੇ ਪਾਰਕਿੰਗ ਦੇ ਵਿੱਚ ਖੜ ਕੇ ਉਹ ਦੇਬੇ ਨੂੰ ਫੋਨ ਲਾਉਂਦੀ ਆ। ਦੇਬੇ ਨੂੰ ਕਹਿੰਦੀ ਮੇਰੀ ਨਾ ਟੋਰਾਂਟੋ ਵਾਲੀ ਸਹੇਲੀ ਮਿਲ ਗਈ ਤੇ ਉਹ ਆਈ ਹੋਈ ਆ ਇੱਥੇ ਦਿੱਲੀ, ਮਿਲ ਗਈ ਮੈਨੂੰ, ਤੇ ਅਸੀਂ ਸ਼ਾਪਿੰਗ ਕਰ ਆਈਏ, ਬਾਜ਼ਾਰ ਜਾ ਆਈਏ, ਵੀ ਤੂੰ ਓਨੇ ਟਾਈਮ 'ਚ ਰੈਸਟ ਕਰ ਲਾ। ਦੇਬੇ ਨੂੰ ਵੀ ਹੁੰਦਾ ਵੀ ਹੋਰ ਉਹਨੇ ਕਿੱਥੇ ਜਾਣਾ ਹਨਾ। ਚਲੋ ਉਹ ਸੌਂ ਜਾਂਦਾ ਉੱਥੇ, ਥੱਕਿਆ ਹੁੰਦਾ ਸਫ਼ਰ ਦਾ, ਉਹਨੂੰ ਨੀਂਦ ਆ ਜਾਂਦੀ ਆ। ਜੰਟਾ ਵੀ ਉਰਾਂ ਪਰਾਂ ਚਲਿਆ ਜਾਂਦਾ ਤੇ ਜਿਹੜੀ ਅਮਰਜੀਤ ਹੈਗੀ ਉਹ ਆਪਣਾ ਬੈਗ ਕੱਢਦੀ ਆ। ਬੈਗ ਕੱਢ ਕੇ ਤੇ ਉੱਥੋਂ ਇੱਕ ਆਟੋ ਰਿਕਸ਼ਾ ਕਰਕੇ ਤੇ ਏਅਰਪੋਰਟ ਨੂੰ ਚੱਲ ਪੈਂਦੀ ਆ। ਏਅਰਪੋਰਟ ਜਾਂਦੇ ਜਾਂਦੇ ਪਹੁੰਚ ਜਾਂਦੀ ਆ ਉਹ, ਤੇ ਦੇਬਾ ਸੋਚਦਾ ਵੀ ਉਹਨੂੰ ਤਾਂ ਘੰਟਾ ਹੋ ਗਿਆ ਗਈ ਨੂੰ, ਵੀ ਮੁੜ ਕੇ ਆਈ ਨਹੀਂ। ਜਦੋਂ ਉਹ ਉਹਨੂੰ ਫੋਨ ਕਰਦਾ ਕਿ ਅਮਰਜੀਤ ਕਿੱਥੇ ਆ, ਕਹਿੰਦੀ ਮੈਂ ਪਹੁੰਚ ਗਈ ਏਅਰਪੋਰਟ। ਉਹ ਕਹਿੰਦਾ ਵੀ ਏਅਰਪੋਰਟ ਕਿਵੇਂ? ਕਹਿੰਦੀ ਤੂੰ ਮਾਰ ਆਪਣੀ ਇੰਡੀਆ ਵਾਲੀ ਨਾਲ ਗੱਲਾਂ, ਵਿਖਾ ਦੇ ਡਾਲਰ ਉਹਨੂੰ, ਲੈ ਜੀ ਕਨੇਡਾ, ਮੇਰਾ ਨਹੀਂ ਤੇਰੇ ਨਾਲ ਗੁਜ਼ਾਰਾ ਹੁੰਦਾ, ਤਲਾਕ ਦੇ ਕਾਗਜ਼ ਭੇਜੂੰਗੀ, ਤਲਾਕ ਦੇ ਦੀ। ਉਹ ਕਹਿੰਦਾ ਵੀ ਇਹ ਕੀ ਬਚਪਨਾ ਤੇਰਾ ਹਨਾ, ਵੀ ਤੂੰ ਏਦਾਂ ਕਰੀ ਜਾਂਦੀ ਆ। ਤੇ ਉਹ ਕਹਿੰਦੀ ਵੀ ਤੈਨੂੰ ਸ਼ਰਮ ਨਹੀਂ ਆਈ, ਮੇਰੇ ਹੁੰਦੇ ਤੂੰ ਬਗਾਨੀ ਔਰਤ ਨਾਲ ਹੱਸ ਹੱਸ ਕੇ ਗੱਲਾਂ ਕਰਦਾ ਸੀ। ਉਹ ਕਹਿੰਦਾ ਵੀ ਤੂੰ ਮੇਰੀ ਗੱਲ ਤਾਂ ਸੁਣ ਲਾ। ਕਹਿੰਦੀ ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ, ਫੋਨ ਕੱਟ, ਅੱਜ ਤੋਂ ਬਾਅਦ ਜੇ ਮੈਨੂੰ ਫੋਨ ਕੀਤਾ ਜਾਂ ਕਨੇਡਾ 'ਚ ਮੇਰੇ ਪਿੱਛੇ ਆਇਆ ਤਾਂ ਮੈਂ ਤੇਰੇ ਤੇ ਪੁਲਿਸ ਕੇਸ ਕਰੂੰਗੀ। ਉਹ ਕਹਿੰਦਾ ਚੱਲ ਠੀਕ ਹੈ, ਮੇਰਾ ਪਾਸਪੋਰਟ ਤਾਂ ਦੱਸ ਦੇ। ਕਹਿੰਦੀ ਪਾਸਪੋਰਟ ਤੇਰਾ ਮੈਂ ਕੱਢ ਕੇ ਨਾਲ ਲੈ ਗਈ, ਅੱਗ ਲਾ ਕੇ ਮਚਾਉਂਗੀ।
ਉਹ ਕਹਿੰਦਾ ਵੀ ਅਮਰਜੀਤ, ਤੂੰ ਕਮਲੀ ਹੋਈ ਆ, ਵੀ ਤੂੰ ਪਾਸਪੋਰਟ ਕਿਉਂ ਲੈ ਗਈ? ਕਹਿੰਦੀ, ਮੇਰੇ ਨਾਲ ਫਾਲਤੂ ਗੱਲ ਨਾ ਕਰ। ਇਹ ਕਹਿ ਕੇ ਫੋਨ ਕੱਟ ਦਿੰਦੀ ਆ ਤੇ ਉਸ ਤੋਂ ਬਾਅਦ ਉਹ ਏਅਰਪੋਰਟ ਦੇ ਅੰਦਰ ਐਂਟਰ ਹੋ ਜਾਂਦੀ ਆ ਤੇ ਫੋਨ ਬੰਦ ਕਰ ਲੈਂਦੀ ਆ। ਦੇਬਾ ਉਹਨੂੰ ਫੋਨ ਕਰਨ ਦੀ ਟਰਾਈ ਕਰਦਾ, ਪਰ ਉਦੋਂ ਤੱਕ ਉਹ ਜਹਾਜ਼ ਦੇ ਵਿੱਚ ਬੈਠ ਜਾਂਦੀ ਆ। ਦੇਬਾ ਸੋਚਦਾ ਵੀ ਬੜੀ ਮੁਸੀਬਤ ਦੇ ਵਿੱਚ ਫਸਿਆ, ਵੀ ਮੈਂ ਤਾਂ ਪੰਗਾ ਹੀ ਲੈ ਲਿਆ ਹਨਾ। ਤੇ ਉਹ ਸੋਚਦਾ ਵੀ ਮੈਨੂੰ ਗੱਲ ਕਰਨ ਦਾ ਮੌਕਾ ਤਾਂ ਦਿੰਦੀ। ਚੱਲ ਉਹ ਬਾਹਰ ਆਉਂਦਾ ਹੋਟਲ ਤੋਂ ਤੇ ਜਾਂਟੇ ਨੂੰ ਫੋਨ ਕਰਦਾ, ਜਾਂਟੇ ਨੂੰ ਕਹਿੰਦਾ ਵੀ ਚੱਲ ਚੱਲੀਏ। ਉਹ ਜਾਂਟੇ ਨੂੰ ਲੈ ਕੇ ਏਅਰਪੋਰਟ ਪਿੱਛੇ ਜਾਂਦਾ, ਪਰ ਉਦੋਂ ਤੱਕ ਅਮਰਜੀਤ ਦਾ ਜਿਹੜਾ ਜਹਾਜ਼ ਆ ਉਹ ਉਡਾਰੀ ਮਾਰ ਗਿਆ ਹੁੰਦਾ ਤੇ ਉਹ ਵਾਪਸ ਘਰੇ ਆ ਜਾਂਦਾ। ਘਰੇ ਆ ਕੇ ਉਹ ਆਪਣੀ ਮਾਂ ਨੂੰ ਦੱਸਦਾ ਹਨਾ। ਉਹ ਪੁੱਛਦੀ ਆ ਵੀ ਮੇਰੀ ਨੂੰਹ ਕਿੱਥੇ ਆ? ਤਾਂ ਕਹਿੰਦਾ ਵੀ ਉਹਦੇ ਡੈਡੀ ਬਿਮਾਰ ਸੀ, ਉਹਨੂੰ ਐਮਰਜੈਂਸੀ ਜਾਣਾ ਪਿਆ, ਵੀ ਦਿੱਲੀਓਂ ਐਮਰਜੈਂਸੀ ਟਿਕਟ ਕਰਾ ਕੇ ਉਹ ਤਾਂ ਗਈ। ਤੇ ਉਹ ਕਹਿੰਦੀ ਵੀ ਤੁਸੀਂ ਮੈਨੂੰ ਦੱਸ ਤਾਂ ਦਿੰਦੇ। ਕਹਿੰਦਾ ਵੀ ਸਾਨੂੰ ਕਿਹੜਾ ਪਤਾ ਸੀ, ਵੀ ਅਸੀਂ ਤਾਂ ਦਿੱਲੀ ਗੁਰਦੁਆਰੇ ਮੱਥਾ ਟੇਕਣ ਗਏ ਸੀ। ਤੇ ਉਸ ਤੋਂ ਬਾਅਦ ਉਹ ਸੋਚਦਾ ਵੀ ਹੁਣ ਮੈਂ ਕੀ ਕਰਾਂ। ਫਿਰ ਨਾ ਉਹਦੇ ਗੱਲ ਯਾਦ ਆਉਂਦੀ ਆ ਵੀ ਪਾਸਪੋਰਟ ਦੀਆਂ ਕਾਪੀਆਂ ਸੀ ਉਹਦੇ ਕੋਲ, ਜਿੱਥੋਂ ਉਹਨੇ ਪਹਿਲਾਂ ਵੀਜ਼ਾ ਲਵਾਇਆ ਸੀ। ਉਹ ਉਹਦਾ ਦੋਸਤ ਹੀ ਸੀ ਇਮੀਗ੍ਰੇਸ਼ਨ ਵਾਲਾ, ਦੋ ਦੋ ਨੰਬਰ 'ਚ ਬੜੇ ਬੰਦੇ ਭੇਜੇ ਸੀ ਉਹਨੇ, ਵੀ ਇਹੋ ਜਿਹੇ ਪੁੱਠੇ ਸਿੱਧੇ ਕੰਮ ਉਹ ਬੜੇ ਕਰ ਲੈਂਦਾ ਸੀ। ਉਸ ਤੋਂ ਬਾਅਦ ਉਹਨੇ ਉਹਨੂੰ ਫੋਨ ਕੀਤਾ ਵੀ ਜਦੋਂ ਮੈਂ ਫਾਈਲ ਲਾਈ ਆ ਨਾ, ਉਦੋਂ ਪਾਸਪੋਰਟ ਦੀਆਂ ਕਾਪੀਆਂ ਕਰਵਾਈਆਂ ਸੀ, ਵੀ ਤੂੰ ਦੇਖ। ਉਹ ਕਹਿੰਦਾ ਵੀ ਵੈਸੇ ਤਾਂ ਕਈ ਸਾਲ ਹੋ ਗਏ, ਪਰ ਫਿਰ ਵੀ ਮੈਂ ਲੱਭ ਲੈਨਾ। ਚਲੋ ਉਹ ਵੇਖਦਾ ਕੰਪਿਊਟਰ ਦੇ ਵਿੱਚ, ਉਹਨੂੰ ਪਾਸਪੋਰਟ ਦੀ ਕਾਪੀ ਮਿਲ ਜਾਂਦੀ ਆ ਤੇ ਉਹ ਡੁਪਲੀਕੇਟ ਪਾਸਪੋਰਟ ਕਢਵਾ ਲੈਂਦੇ ਆ। ਪਾਸਪੋਰਟ ਕਢਵਾ ਕੇ ਟਿਕਟ ਕਰਵਾ ਲੈਂਦਾ, ਕਿਉਂਕਿ ਜਿਹੜਾ ਉਹਦਾ ਇਮੀਗ੍ਰੇਸ਼ਨ ਵਾਲਾ ਦੋਸਤ ਹੁੰਦਾ ਉਹ ਇਹੋ ਜਿਹੇ ਕੰਮਾਂ ਨੂੰ ਤਕੜਾ ਹੁੰਦਾ, ਬਥੇਰੇ ਬੰਦੇ ਉਹਨੇ ਹੁਣ ਤੱਕ ਭੇਜੇ ਸੀ। ਚਲੋ ਵੀਜ਼ਾ ਲਗ ਵੀਜ਼ਾ ਤਾਂ ਹੁੰਦਾ ਹੀ ਆ, ਉਹਦਾ ਸਟੈਂਪ ਲਗਵਾ ਕੇ ਤੇ ਉਹ ਥੋੜ੍ਹੇ ਜਿਹੇ ਦਿਨਾਂ ਬਾਅਦ ਕਨੇਡਾ ਦੀ ਜਿਹੜੀ ਟਿਕਟ ਲੈ ਲੈਂਦਾ। ਤੇ ਜਦੋਂ ਉਹ ਕਨੇਡਾ ਜਾਂਦਾ, ਉਹ ਸੋਚਦਾ ਵੀ ਘਰ ਦੀ ਚਾਬੀ ਆ ਜਿਹੜੀ ਇੱਕ ਉਹਦੇ ਕੋਲ ਹੁੰਦੀ ਆ, ਕਿਉਂਕਿ ਦੋ ਚਾਬੀਆਂ ਬਣਵਾਈਆਂ ਹੋਈਆਂ ਸੀ। ਉਹ ਸਿੱਧਾ ਅਮਰਜੀਤ ਦੇ ਘਰ ਜਾਂਦਾ। ਉਹ ਦੇਖਦਾ ਵੀ ਦੇਖਦਾ ਜਾ ਕੇ ਚਾਬੀ ਲੱਗਦੀ ਆ ਕਿ ਬਦਵਾ ਵੀ ਬਦਲਵਾ ਲਈ ਸੀ। ਪਰ ਅਮਰਜੀਤ ਨੂੰ ਇਹ ਹੁੰਦਾ ਵੀ ਹੁਣ ਜਦੋਂ ਮੈਂ ਉਹਦਾ ਪਾਸਪੋਰਟ ਹੀ ਪਾੜਤਾ ਵੀ ਉਹ ਕਿੱਥੋਂ ਆਜੂ। ਅਮਰਜੀਤ ਕੰਮ ਤੇ ਗਈ ਹੁੰਦੀ ਆ ਤੇ ਦੇਬਾ ਆ ਕੇ ਆਪਣਾ ਹਨਾ ਜਿਹੜਾ ਘਰ ਦਾ ਲੋਕ ਦੇਖਦਾ, ਜਦੋਂ ਚਾਬੀ ਲਾ ਕੇ ਚਾਬੀ ਲੱਗ ਜਾਂਦੀ ਆ ਤੇ ਘਰ ਆ ਜਿਹੜਾ ਉਹਦਾ ਦਰਵਾਜ਼ਾ ਖੁੱਲ੍ਹ ਜਾਂਦਾ। ਜਦੋਂ ਘਰ ਦੇ ਅੰਦਰ ਦਾਖਲ ਹੁੰਦਾ ਤਾਂ ਉਹ ਵੇਖਦਾ ਵੀ ਘਰ ਦਾ ਬੁਰਾ ਹਾਲ ਹੋਇਆ ਪਿਆ ਸੀ। ਰਸੋਈ ਆ ਜਿਹੜੀ ਉਹ ਉਥਲ-ਪੁਥਲ ਹੋਈ ਪਈ ਸੀ, ਸਾਰੇ ਘਰ ਦੇ ਵਿੱਚ ਡਸਟ, ਕੱਪੜੇ ਕੁੱਪੜੇ ਐਂ ਸੁੱਟੇ ਪਏ ਸੀ। ਤੇ ਦੇਬਾ ਟੈਚੀ ਰੱਖਦਾ ਤੇ ਉਸ ਤੋਂ ਬਾਅਦ ਕੰਮ ਕਰਨਾ ਸ਼ੁਰੂ ਕਰ ਦਿੰਦਾ। ਸਾਰੇ ਘਰ ਦੀ ਸਫਾਈ ਕਰਕੇ ਉਹਨੇ ਕੱਪੜੇ ਸੀ ਜਿਹੜੇ ਉਹ ਧੋਤੇ, ਭਾਂਡੇ ਸੀ ਉਹ ਮਾਂਜਤੇ, ਸਾਰੀ ਰਸੋਈ ਸੈੱਟ ਕਰਕੇ ਉਹਨੇ ਵੇਖਿਆ ਫਰਿੱਜ ਦੇ ਵਿੱਚ ਸਬਜ਼ੀਆਂ ਬੇਈਆਂ ਜਿਹੀਆਂ ਪਈਆਂ ਸੀ, ਉਹ ਤਾਂ ਉਹਨੇ ਸੁੱਟਤੀਆਂ। ਤੇ ਫਿਰ ਉਹਨੇ ਵੇਖਿਆ ਕਿ ਬੋਨਲੈਸ ਚਿਕਨ ਪਿਆ ਸੀ, ਉਹ ਚਿਕਨ ਬਣਾ ਲਿਆ। ਜੋ ਵੀ ਕੁਛ ਉਹਨੂੰ ਲੱਗਦਾ ਸੀ, ਜਿਹੜਾ ਸਮਾਨ ਉਹਨੂੰ ਲੱਗਦਾ ਸੀ ਲੈ ਕੇ ਆਉਣ ਵਾਲਾ, ਉਹ ਲੈ ਆਇਆ ਜਾ ਕੇ। ਤੇ ਉਹਨੇ ਘਰ ਪੂਰਾ ਡੀਪ ਕਲੀਨ ਕਰਤਾ ਤੇ ਇੰਨਾ ਸੋਹਣਾ ਘਰ ਕਰਕੇ ਉਸ ਤੋਂ ਬਾਅਦ ਉਹਨੇ ਉਹੀ ਗੇਟ ਆ ਜਿਹੜਾ ਲਾਤਾ। ਉਹਨੂੰ ਐਂ ਸੀ ਵੀ ਜਦੋਂ ਅਮਰਜੀਤ ਆਵੇ ਤੇ ਆਪੇ ਦਰਵਾਜ਼ਾ ਖੋਲ੍ਹੇ। ਉਹ ਬੈੱਡਰੂਮ ਦੀ ਬਜਾਏ ਡਰਾਇੰਗ ਰੂਮ ਦੇ ਵਿੱਚ ਸੋਫੇ ਤੇ ਪੈ ਜਾਂਦਾ ਤੇ ਲਾਈਟਾਂ ਸਾਰੀਆਂ ਬੰਦ ਕਰ ਦਿੰਦਾ।
ਘੰਟੇ ਬਾਅਦ ਅਮਰਜੀਤ ਘਰੇ ਆਉਂਦੀ ਆ, ਉਹ ਲੋਕ ਖੋਲ੍ਹਦੀ ਆ ਘਰ ਦਾ ਤੇ ਘਰ ਦਾ ਜਦੋਂ ਗੇਟ ਖੋਲ੍ਹ ਕੇ ਉਹ ਅੰਦਰ ਵੜਦੀ ਆ ਤੇ ਉਹ ਹੈਰਾਨ ਰਹਿ ਜਾਂਦੀ ਆ ਵੀ ਘਰ ਦੇ ਵਿੱਚ ਇੰਨੀ ਸਫਾਈ, ਵੀ ਘਰ ਤਾਂ ਖਲਾਰਾ ਹੋ ਪਿਆ ਹੋਇਆ ਸੀ। ਤੇ ਉਹ ਸੋਚਦੀ ਆ ਵੀ ਕੌਣ ਆਇਆ ਹੋਇਆ। ਫਿਰ ਉਹ ਸੋਚਦੀ ਆ ਵੀ ਚਾਬੀ ਤਾਂ ਦੇਬੇ ਕੋਲੇ ਸੀ, ਵੀ ਉਹ ਕਿਵੇਂ ਆ ਗਿਆ। ਚਲੋ ਉਹ ਭੱਜ ਕੇ ਬੈੱਡਰੂਮ 'ਚ ਜਾਂਦੀ ਆ ਤਾਂ ਬੈੱਡਰੂਮ ਵੀ ਪੂਰਾ ਕਲੀਨ ਹੁੰਦਾ, ਪੂਰੀ ਵਧੀਆ ਫਰੈਗਰੈਂਸ ਆ ਰਹੀ ਹੁੰਦੀ ਆ। ਤੇ ਉਹ ਵੇਖਦੀ ਆ ਵੀ ਦੇਬਾ ਇੱਥੇ ਵੀ ਹੈ ਨਹੀਂ। ਫਿਰ ਉਹ ਜਦੋਂ ਡਰਾਇੰਗ ਰੂਮ 'ਚ ਜਾਂਦੀ ਆ ਤਾਂ ਦੇਬਾ ਜਿਹੜਾ ਉਹ ਸੋਫੇ ਤੇ ਪਿਆ ਹੁੰਦਾ, ਅਮਰਜੀਤ ਨੂੰ ਵੇਖ ਕੇ ਉਹ ਬੈਠਾ ਹੋ ਜਾਂਦਾ, ਬਹਿ ਜਾਂਦਾ ਸੋਫੇ ਤੇ। ਤਾਂ ਅਮਰਜੀਤ ਉਹਨੂੰ ਕਹਿੰਦੀ, ਤੂੰ ਹਿੰਮਤ ਕਿਵੇਂ ਕੀਤੀ ਮੇਰੇ ਘਰੇ ਆਉਣ ਦੀ, ਤੈਨੂੰ ਸ਼ਰਮ ਚਾਹੀਦੀ ਹੈ, ਤੂੰ ਮੇਰੇ ਪਿੱਛੇ ਕਿਵੇਂ ਆ ਗਿਆ? ਉਹ ਕਹਿੰਦਾ ਵੀ ਮੇਰਾ ਵੀ ਘਰ ਆ ਇਹ, ਤੈਨੂੰ ਯਾਦ ਹੋਣਾ ਚਾਹੀਦਾ ਵੀ ਇਹ ਘਰ ਸਾਡੇ ਦੋਵਾਂ ਦੇ ਨਾਮ ਆ। ਕਹਿੰਦੀ, ਨਿਕਲ ਮੇਰੇ ਘਰੋਂ, ਮੈਂ ਪੁਲਿਸ ਬੁਲਾਉਂਗੀ। ਉਹ ਕਹਿੰਦਾ ਵੀ ਤੂੰ ਜੀ ਸਦਕੇ ਪੁਲਿਸ ਬੁਲਾ ਲਾ, ਪਰ ਘਰ ਤਾਂ ਮੇਰੇ ਨਾਮ ਵੀ ਆ। ਕਹਿੰਦੀ, ਤੂੰ ਮੇਰੀ ਕੁੱਟਮਾਰ ਕੀਤੀ ਆ, ਮੇਰੇ ਨਾਲ ਹਿੰਸਾ ਕਰਦਾ, ਪੁਲਿਸ ਨੂੰ ਮੈਂ ਇਹੀ ਦੱਸੂੰਗੀ ਤੂੰ ਮੇਰੇ ਨਾਲ ਧੋਖਾ ਕਰਦਾ। ਤੇ ਉਹ ਕਹਿੰਦਾ ਵੀ ਚੱਲ ਪੁਲਿਸ ਨੂੰ ਫੋਨ ਕਰਨ ਤੋਂ ਪਹਿਲਾਂ ਮੇਰੀ ਗੱਲ ਸੁਣ ਲਾ, ਮੈਨੂੰ ਪਤਾ ਸੀ ਵੀ ਤੂੰ ਆ ਕੇ ਮੈਨੂੰ ਡਰਾਈ ਧਮਕਾਵੇਂਗੀ, ਇਸ ਕਰਕੇ ਮੈਂ ਕਾਲ ਰਿਕਾਰਡਿੰਗ ਲਾ ਰੱਖੀ ਆ, ਤੇਰੀ ਵੋਇਸ ਰਿਕਾਰਡ ਹੋ ਗਈ। ਤੂੰ ਕਿਹਾ ਨਾ ਵੀ ਮੈਂ ਤੇਰੇ ਤੇ ਇਲਜ਼ਾਮ ਲਾਉਂਗੀ ਹਿੰਸਾ ਦਾ, ਤਾਂ ਇਹ ਗੱਲ ਵਿੱਚ ਰਿਕਾਰਡ ਹੋ ਗਈ, ਮੈਂ ਪੁਲਿਸ ਨੂੰ ਸੁਣਾਉਂਗਾ। ਤੇ ਨਾਲੇ ਉਦਣ ਤੂੰ ਮੈਨੂੰ ਫੋਨ ਤੇ ਕਹਿੰਦੀ ਸੀ ਨਾ ਵੀ ਮੈਂ ਤੇਰਾ ਪਾਸਪੋਰਟ ਆ ਜਿਹੜਾ ਉਹ ਮਚਾਤਾ, ਅੱਗ ਲਾਤਾ, ਵੀ ਉਹ ਗੱਲ ਵੀ ਕਾਲ ਰਿਕਾਰਡ ਹੋਈ ਆ ਮੇਰੇ ਕੋਲ, ਵੀ ਤੂੰ ਬਚ ਨਹੀਂ ਸਕਦੀ ਫਿਰ। ਤੇ ਅਮਰਜੀਤ ਨੂੰ ਆਪਣੇ ਆਪ ਤੇ ਬੜਾ ਗੁੱਸਾ ਆਉਂਦਾ, ਉਹ ਚੇਅਰ ਤੇ ਬਹਿ ਜਾਂਦੀ ਆ ਤੇ ਆਪਣਾ ਜਿਹੜਾ ਸਿਰ ਫੜ ਲੈਂਦੀ ਆ। ਬੜਾ ਉੱਚੀ ਉੱਚੀ ਉਹਨੂੰ ਮਤਲਬ ਕਿ ਚੀਚੀਆਂ ਆਉਂਦੀਆਂ ਤੇ ਐਂ ਲੱਗਦਾ ਵੀ ਰੋਵਾਂ ਮੈਂ, ਰੋਣ ਲੱਗ ਜਾਂਦੀ ਆ ਉਹ। ਤਾਂ ਦੇਬਾ ਉਹਦੇ ਕੋਲ ਆ ਕੇ ਉਹਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰਦਾ, ਤਾਂ ਉਹਨੂੰ ਕਹਿੰਦੀ ਆ ਵੀ ਪਰੇ ਰਹਿ, ਗੁੱਸੇ 'ਚ ਕਹਿੰਦੀ ਆ ਮੇਰੇ ਤੋਂ ਪਰੇ ਰਹਿ, ਦੂਰ ਹਟ ਜਾ ਮੇਰੇ ਤੋਂ, ਐਂ ਕਰਦੀ ਆ। ਤੇ ਉਹ ਕਹਿੰਦਾ ਵੀ ਮੇਰੀ ਇੱਕ ਗੱਲ ਸੁਣ ਲਾ, ਆਹ ਚੱਕ ਮੇਰਾ ਫੋਨ ਚੈੱਕ ਕਰ ਲਾ, ਕੋਈ ਰਿਕਾਰਡਿੰਗ ਨਹੀਂ ਮੈਂ ਕੀਤੀ, ਤੂੰ ਪੁਲਿਸ ਨੂੰ ਬੁਲਾ ਸਕਦੀ ਆ, ਤੇਰਾ ਹੱਕ ਆ, ਪਰ ਮੇਰੀ ਇੱਕ ਗੱਲ ਸੁਣ ਲਾ। ਉਹਦੇ ਕੋਲ ਬਹਿ ਜਾਂਦਾ ਪੈਰਾਂ ਦੇ ਵਿੱਚ, ਕਹਿੰਦਾ ਮੈਂ ਮੰਨਦਾ ਮੈਂ ਨਿੰਮੋ ਨਾਲ ਮਸ਼ਕਰੀ ਕੀਤੀ, ਨਿੰਮੋ ਨੇ ਮੇਰੇ ਨਾਲ ਮਸ਼ਕਰੀ ਕੀਤੀ, ਮੈਂ ਉਹਦਾ ਜਵਾਬ ਦਿੱਤਾ, ਮੇਰੇ ਤੋਂ ਗਲਤੀ ਹੋਈ ਆ, ਪਰ ਇਸ ਤੋਂ ਵੱਧ ਮੈਂ ਕੁਛ ਕੀਤਾ। ਦੂਜੀ ਗੱਲ, ਤੈਨੂੰ ਪਤਾ ਲੱਗ ਗਿਆ ਸੀ ਨਾ ਮੈਂ ਉਹਦੇ ਨਾਲ ਮਸ਼ਕਰੀ ਕੀਤੀ, ਤੂੰ ਮੈਨੂੰ ਕੋਲ ਬਿਠਾਉਂਦੀ, ਬਿਠਾ ਕੇ ਮੈਨੂੰ ਡਾਂਟਦੀ, ਝਿੜਕਦੀ, ਜੇ ਚਾਹੁੰਦੀ ਤਾਂ ਮੇਰੇ ਚਪੇੜਾਂ ਵੀ ਲਾ ਲੈਂਦੀ, ਮੈਨੂੰ ਮੌਕਾ ਤਾਂ ਦਿੰਦੀ ਸਫਾਈ ਪੇਸ਼ ਕਰਨ ਦਾ। ਜਿਹੜਾ ਇਨਸਾਨ ਆ ਨਾ, ਉਹਦੇ ਕਿਤੇ ਨਾ ਕਿਤੇ ਉਹਦੇ ਪੈਰ ਆ ਜਿਹੜੇ ਥਿੜਕ ਜਾਂਦੇ ਆ। ਕਈ ਵਾਰੀ ਆਪਾਂ ਕਿਸੇ ਨੂੰ ਮਿਲਦੇ ਆ, ਅਗਲਾ ਅੱਗੋਂ ਇਦਾਂ ਦੀ ਗੱਲ ਕਹਿ ਦਿੰਦਾ, ਮਜ਼ਾਕ ਆਪਾਂ ਸਹਿਣ ਵੀ ਕਰ ਲੈਂਦੇ ਆ ਤੇ ਆਪਾਂ ਮਜ਼ਾਕ ਕਰ ਵੀ ਦਿੰਦੇ ਆ, ਪਰ ਇਸ ਗੱਲ ਦਾ ਇੰਨਾ ਵੱਡਾ ਇਸ਼ੂ ਬਣਾਉਣਾ ਕਿ ਮੈਂ ਤੈਨੂੰ ਤਲਾਕ ਦੇ ਦੂੰ, ਵੀ ਤੂੰ ਮੇਰਾ ਪੱਖ ਜਾਣਨਾ ਚਾਹਿਆ। ਚੱਲ ਤੂੰ ਮੈਨੂੰ ਇੱਕ ਗੱਲ ਦੱਸ, ਆਪਾਂ ਤਾਂ ਹੁਣ ਮਿਲੇ ਆ, ਆਪਣਾ ਵਿਆਹ ਤਾਂ ਕੁਝ ਮਹੀਨੇ ਪਹਿਲਾਂ ਹੋਇਆ, ਇਸ ਤੋਂ ਪਹਿਲਾਂ ਕੀ ਤੂੰ ਕਦੇ ਕਿਸੇ ਮਰਦ ਨਾਲ ਕੋਈ ਮਜ਼ਾਕ ਨਹੀਂ ਕੀਤਾ?
ਤੂੰ ਕਾਲਜ ਟਾਈਮ ਆਪਣੇ ਦੋਸਤਾਂ ਨਾਲ ਕਦੇ ਕੋਈ ਮਜ਼ਾਕ ਨਹੀਂ ਕੀਤਾ, ਮਸ਼ਕਰੀ ਨਹੀਂ ਕੀਤੀ, ਜਾਂ ਤੈਨੂੰ ਕਦੇ ਕਿਸੇ ਨੇ ਮਸ਼ਕਰੀ ਨਹੀਂ ਕੀਤੀ? ਵੀ ਜੇ ਐਂ ਆਪਾਂ ਲੱਭਾਂਗੇ ਨਾ, ਕਿਸੇ ਇਨਸਾਨ ਦੇ ਵਿੱਚੋਂ ਲੱਭਣਾ, ਕੋਈ ਉਹਦਾ ਮਾੜਾ ਪੱਖ ਲੱਭਣਾ ਹੀ ਲੱਭਣਾ, ਤਾਂ ਆਪਾਂ ਲੱਭ ਹੀ ਲਵਾਂਗੇ। ਠੀਕ ਹੈ, ਮੇਰੀ ਬਹੁਤ ਵੱਡੀ ਗਲਤੀ ਆ, ਤੇਰੇ ਹੁੰਦੇ ਮੈਨੂੰ ਨਿੰਮੋ ਨਾਲ ਮਜ਼ਾਕ ਨਹੀਂ ਕਰਨਾ ਚਾਹੀਦਾ ਸੀ। ਇਹ ਗੱਲ ਦੀ ਬਹੁਤ ਵੱਡੀ ਸ਼ਰਮਿੰਦਗੀ ਆ ਮੈਨੂੰ, ਪਰ ਤੂੰ ਮੈਨੂੰ ਮੌਕਾ ਦਿੱਤਾ ਇੱਕ ਵਾਰ ਤਾਂ। ਕਹਿੰਦੇ ਜੇ ਕਿਸੇ ਨੇ ਕਤਲ ਕੀਤਾ ਜਾਂ ਚੋਰੀ ਕੀਤੀ ਆ, ਕਾਨੂੰਨ ਵੀ ਉਹਨੂੰ ਮੌਕਾ ਦਿੰਦਾ ਪੱਖ ਰੱਖਣ ਦਾ, ਵੀ ਤੂੰ ਤਾਂ ਮੈਨੂੰ ਮੌਕਾ ਹੀ ਨਹੀਂ ਦਿੱਤਾ। ਤੂੰ ਮੈਨੂੰ ਕੁਛ ਮਰਜ਼ੀ ਸਜ਼ਾ ਦੇ ਦਿੰਦੀ, ਮੈਂ ਝੱਲ ਲੈਂਦਾ, ਪਰ ਇਸ ਤਰ੍ਹਾਂ ਹਨਾ ਤਲਾਕ ਤੇ ਆਉਣਾ, ਵੀ ਕੀ ਇਹ ਸਹੀ ਆ? ਚੱਲ ਕੋਈ ਗੱਲ ਨਹੀਂ, ਤੂੰ ਪੁਲਿਸ ਬੁਲਾਉਣੀ ਆ ਪੁਲਿਸ ਬੁਲਾ ਲਾ, ਤੇਰਾ ਇਹ ਘਰ ਆ, ਨਾ ਮੈਂ ਘਰ ਤੇ ਹੱਕ ਜਤਾਵਾਂ, ਮੇਰੇ ਤੋਂ ਗਲਤੀ ਹੋਈ ਆ। ਉਸ ਤੋਂ ਬਾਅਦ ਉਹ ਆਪਣਾ ਟੈਚੀ ਚੱਕਦਾ ਤੇ ਟੈਚੀ ਚੱਕ ਕੇ ਜਾਣ ਲੱਗਦਾ ਤੇ ਜਾਂਦਾ ਹੋਇਆ ਉਹ ਅਮਰਜੀਤ ਨੂੰ ਕਹਿੰਦਾ ਵੀ ਮੈਂ ਚੱਲਿਆ, ਕੱਲ੍ਹ ਸਵੇਰੇ ਨੌ ਵਜੇ ਤੱਕ ਮੈਂ ਤੇਰੇ ਫੋਨ ਦਾ ਇੰਤਜ਼ਾਰ ਕਰੂੰ। ਤੇਰੀ ਮਰਜ਼ੀ ਆ, ਤੇਰੇ ਤੇ ਕੋਈ ਦਬਾਅ ਨਹੀਂ, ਤੂੰ ਮੇਰੇ ਨਾਲ ਰਹਿਣਾ ਚਾਹੁੰਦੀ ਆ ਜਾਂ ਨਹੀਂ ਰਹਿਣਾ ਚਾਹੁੰਦੀ। ਜੇ ਤੂੰ ਮੇਰੇ ਨਾਲ ਨਹੀਂ ਰਹਿਣਾ ਚਾਹੁੰਦੀ ਤਾਂ ਵੀ ਮੈਨੂੰ ਮੈਸੇਜ ਕਰਦੀਂ ਤੇ ਮੈਂ ਤਲਾਕ ਦੇ ਪੇਪਰ ਆ ਜਿਹੜੇ ਉਹ ਤੇਰੇ ਘਰੇ ਭੇਜ ਦੂੰ ਸਾਈਨ ਕਰਕੇ, ਤੇ ਜੋ ਕੁਝ ਤੈਨੂੰ ਚਾਹੀਦਾ ਤੂੰ ਮੈਨੂੰ ਉਹ ਵੀ ਦੱਸ ਦੀਂ, ਮੈਂ ਤੈਨੂੰ ਖਰਚੇ ਦੇ ਤੌਰ ਤੇ ਦੇ ਦੂੰਗਾ। ਇਹ ਕਹਿ ਕੇ ਉਹ ਘਰੋਂ ਨਿਕਲ ਜਾਂਦਾ ਤੇ ਅਮਰਜੀਤ ਆ ਜਿਹੜੀ ਉਹ ਉੱਚੀ ਉੱਚੀ ਰੋਂਦੀ ਆਪਣੇ ਬੈੱਡਰੂਮ 'ਚ ਆਉਂਦੀ ਆ ਤੇ ਫਿਰ ਉਹ ਆਪਣਾ ਪਾਸਟ ਯਾਦ ਕਰਦੀ ਆ ਤੇ ਉਹ ਸੋਚਦੀ ਆ ਵੀ ਕਾਲਜ ਟਾਈਮ ਕਿੰਨੇ ਮੇਰੇ ਦੋਸਤ ਹੁੰਦੇ ਸੀ ਹਨਾ, ਕਿੰਨੀਆਂ ਖੁੱਲ੍ਹੀਆਂ ਗੱਲਾਂ ਕਰ ਲੈਂਦੇ ਸੀ, ਮਜ਼ਾਕ ਵੀ ਕਰ ਲੈਂਦੇ ਸੀ, ਵੀ ਦੇਬੇ ਨੇ ਤਾਂ ਮੈਨੂੰ ਅੱਜ ਤੱਕ ਕਦੇ ਕੁਛ ਪੁੱਛਿਆ ਨਹੀਂ। ਵੀ ਠੀਕ ਹੈ, ਉਹਦੀ ਗਲਤੀ ਹੈ ਜਿਹੜੀ ਮੇਰੀ ਅੱਖਾਂ ਦੇ ਸਾਹਮਣੇ ਆ ਗਈ, ਵੀ ਮੈਂ ਵੀ ਕਈ ਵਾਰ ਕੋਈ ਗਲਤੀਆਂ ਕੀਤੀਆਂ ਹੋਣਗੀਆਂ, ਉਹਨੂੰ ਪਤਾ ਨਹੀਂ। ਫਿਰ ਉਹਦੇ ਰੋਂਦੀ ਰੋਂਦੀ ਦੇ ਇੰਨੇ ਹੰਝੂ ਆਉਂਦੇ ਆ ਵੀ ਉਹਦਾ ਜਿਹੜਾ ਸਿਰਹਾਣਾ ਉਹ ਸਾਰਾ ਭਿੱਜ ਜਾਂਦਾ। ਹਾਂਜੀ ਦੋਸਤੋ, ਇਸ ਕਹਾਣੀ ਨੂੰ ਲਿਖਿਆ ਹੈ ਰਵਿੰਦਰ ਸਿੰਘ ਸੋਢੀ ਜੀ ਨੇ। ਮੈਨੂੰ ਇਹ ਕਹਾਣੀ ਬਹੁਤ ਵਧੀਆ ਲੱਗੀ। ਜਿਹੜੇ ਰਿਸ਼ਤਿਆਂ ਦੇ ਵਿੱਚ ਅਸੀਂ ਬੱਝੇ ਹੁੰਨੇ ਆ ਸਮਾਜ ਦੇ ਵਿੱਚ, ਇਨਸਾਨ ਤੋਂ ਬਹੁਤ ਵਾਰ ਗਲਤੀਆਂ ਹੋ ਜਾਂਦੀਆਂ। ਇੱਕ ਤਾਂ ਹੁੰਦਾ ਇਨਸਾਨ ਜਾਣ ਬੁੱਝ ਕੇ ਵਾਰ-ਵਾਰ ਗਲਤੀ ਕਰ ਰਿਹਾ, ਉੱਥੇ ਮੌਕੇ ਦੇਣੇ ਜਾਂ ਸਫਾਈਆਂ ਪੇਸ਼ ਕਰਨੀਆਂ ਉਹਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਪਰ ਜੇ ਆਪਣਾ ਲਾਈਫ ਪਾਰਟਨਰ ਕਦੇ ਕੋਈ ਛੋਟੀ ਜਿਹੀ ਗਲਤੀ ਆਪਣੇ ਸਾਹਮਣੇ ਆਉਂਦੀ ਆ ਉਹਦੀ, ਤਾਂ ਉਹਦਾ ਤਮਾਸ਼ਾ ਨਹੀਂ ਬਣਾਉਣਾ ਚਾਹੀਦਾ। ਗਲਤੀ ਕਿਸੇ ਤੋਂ ਵੀ ਹੋ ਸਕਦੀ ਆ। ਜੇ ਆਪਾਂ ਨੂੰ ਪਤਾ ਲੱਗਿਆ ਵੀ ਆਪਾਂ ਨੂੰ ਆਪਣੇ ਲਾਈਫ ਪਾਰਟਨਰ ਦੀ ਗਲਤੀ ਪਤਾ ਲੱਗੀ ਹੈ, ਤਾਂ ਉਹਨੂੰ ਕੋਲ ਬਿਠਾਓ, ਬਿਠਾ ਕੇ ਕਲੀਅਰਲੀ ਗੱਲ ਕਰੋ ਤੇ ਉਹਨੂੰ ਉਹਦਾ ਪਸ਼ਚਾਤਾਪ ਕਰਨ ਦਾ ਮੌਕਾ ਦਿਓ। ਇਹ ਰਿਸ਼ਤੇ ਇੰਨੇ ਸਸਤੇ ਨਹੀਂ ਹੁੰਦੇ ਕਿ ਜਦੋਂ ਮਰਜ਼ੀ ਜੋੜ ਲਓ ਤੇ ਜਦੋਂ ਮਰਜ਼ੀ ਤੋੜ ਲਓ। ਇਸ ਕਰਕੇ ਰਿਸ਼ਤਿਆਂ ਦੀ ਕਦਰ ਕਰਨੀ ਚਾਹੀਦੀ ਆ। ਗਲਤੀ ਕੀ ਕਰਕੇ ਜੇ ਬੰਦਾ ਪਸ਼ਚਾਤਾਪ ਕਰਦਾ ਤੇ ਮਾਫੀ ਮੰਗਦਾ ਤਾਂ ਉਹਨੂੰ ਮਾਫ ਕਰ ਦੇਣਾ ਚਾਹੀਦਾ, ਪਰ ਜੇ ਬੰਦਾ ਵਾਰ-ਵਾਰ ਗਲਤੀ ਕਰਦਾ ਫਿਰ ਉਹਦੀ ਗਲਤੀ ਤੇ ਪਰਦਾ ਵੀ ਨਹੀਂ ਪਾਉਣਾ ਚਾਹੀਦਾ ਤੇ ਉਹਨੂੰ ਕੋਈ ਮੌਕਾ ਵੀ ਨਹੀਂ ਦੇਣਾ ਚਾਹੀਦਾ। ਕਹਾਣੀ ਮੈਂ ਸੁਣੀ, ਮੈਂ ਦੋ ਵਾਰ ਇਹ ਕਹਾਣੀ ਸੁਣੀ ਆ, ਮੈਨੂੰ ਬੜੀ ਵਧੀਆ ਲੱਗੀ। ਤੁਸੀਂ ਦੱਸਿਓ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਿਓ ਇਸ ਕਹਾਣੀ ਬਾਰੇ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।